ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਆਪਣੇ ਮਾਲਵਾ ਬਲੌਗ ਵਿੱਚ। ਤੇ ਅੱਜ ਅਸੀਂ ਚੱਲੇ ਆਂ ਬਠਿੰਡੇ, ਨਵੀ ਦਾ ਸਮਾਨ ਲੈਣਾ ਹੈ, ਨਾਲੇ ਅਸੀਂ ਥੋੜਾ ਮੋਟਾ ਘਰ ਦਾ, ਨਵੀ ਦੇ ਬੂਟ ਲੈਣੇ ਹੈਗੇ, ਕਿਉਂਕਿ ਨਵੀ ਦਾ ਆ ਰਿਹਾ ਹੈਗਾ ਜਨਮ ਦਿਨ, ਤਾਂ ਕਰਕੇ ਮੈਂ ਕਿਹਾ ਅੱਜ ਟਾਈਮ ਹੈਗਾ, ਅੱਜ ਚੱਲ ਜਾਂਦੇ ਹੈਗੇ। ਹੈਲੋ ਨਵੀ।
ਇਹਦੇ ਤਾਂ ਬਾਹਲੀ ਸੋਹਣੀ ਆਉਂਦੀ ਹੈ ਨਾ ਵੀ, ਦੇਖ।
ਹਾਂ।
ਇੱਥੇ ਬੈਠੇ ਸੀ ਕੱਲ ਵੀ ਅਸੀਂ, ਆਹ ਲਾਲ ਜਿਹੇ 'ਚ।
ਹਾਂਜੀ, ਪਹੁੰਚ ਗਏ ਅਸੀਂ ਬਠਿੰਡੇ। ਕਦੋਂ ਦੇ ਪਹੁੰਚੇ ਹਾਂ, ਹੁਣ ਦੱਸੇ। ਹਾਂਜੀ, ਬੱਤੀਆਂ ਹੋਈਆਂ ਪਈਆਂ ਸੀ ਇੱਥੇ, ਥੋੜਾ ਜਿਹਾ ਰੁਕ ਗਏ।
ਕੀ ਲੱਗਦੇ
ਟਾਹਲੀ ਵਰਗੇ ਆ ਨਾ ਕੋਈ ਚੀਜ਼ ਹੈ ਨਾ ਦਰਖਤ।
ਲੈ ਹੁਣ ਇਹਦੇ ਤੇ ਬਣਾ ਦੇ ਲੈ ਓਏ।
ਲਿਆ। ਹਾਂਜੀ, ਅੱਜ ਅਸੀਂ ਪਹੁੰਚ ਗਏ ਕਿਰਨਾ ਬਠਿੰਡੇ ਵਾਲੀ ਦੇ ਸ਼ਹਿਰ 'ਚ। ਤੇ ਮੈਂ ਨਾ ਆਸੇ-ਪਾਸੇ ਦੇਖੀ ਜਾਂਦੀ ਸੀਗੀ, ਮੈਂ ਕਿਹਾ ਕੀ ਹੈ ਇੱਧਰ ਟੱਕਰੀ ਜਾਵੇ ਵਿਚਾਰੀ। ਜੈ ਹਨੂਮਾਨ ਜੀ। ਆਹ ਕੱਪੜਾ ਮਾਰਕੀਟ ਹੈਗੀ ਇੱਧਰ।
ਫਿਰ ਕਿਵੇਂ ਕਰੀਏ ਅਸੀਂ ਕੱਪੜੇ?
ਤੇ ਕੱਪੜੇ ਇੱਥੋਂ ਲੈ ਕੇ ਜਾਂਦੇ ਆ ਵੀ।
ਲਈ ਜਾ, ਫੇਰ ਕੀ ਕਰੀਏ ਅਸੀਂ ਭਰਾ?
ਚਾਦਰਾਂ ਚੂਦਰਾਂ।
ਲਾਈਕ ਚੱਲੋ, ਲਾਈਕ ਚੱਲੋ।
ਆ ਦੇਖੀ ਬਈ ਆਹ।
ਨਵੀ ਦੇ ਸਪੋਰਟ ਲੈ ਕੇ ਆਏ।
ਮੈਂ ਉਹ ਤਲੇ ਵਾਲੇ ਕਹਿਣਾ ਜਿਵੇਂ
ਵਾਈਟ
ਪਰ ਜਿੰਨਾ ਘੱਟ ਤਲਾ ਹੈ ਉਹ ਨਹੀਂ ਤਲੇ ਦੇ ਹੈਗੇ ਉਹ।
ਸੋਹਣੇ ਲੱਗਦੇ ਆ। ਆ ਜਾ। ਦੇਖ,
ਚਲੋ ਠੀਕ ਠੀਕ।
ਸੋਹਣੀਆਂ ਲੱਗਦੀਆਂ ਪਲ।
ਕੋਈ ਨੀ, ਕੋਈ ਠੀਕ ਠੀਕ।
ਥਰਮਲ ਜੀ ਕਿੰਨੇ ਸੋਹਣੇ ਲੱਗਦੇ ਹੈਗੇ।
ਨਵੀਂ ਕੁਲਫੀ ਲੈ ਲੈ, ਲੈਣੀ ਤਾਂ ਪੁੱਤ ਹੈ। ਕੁਲਫੀ ਲੈਣੀ ਕਿ ਆਈਸਕ੍ਰੀਮ, ਦੱਸ ਹੈ, ਦੱਸੀ।
ਆਹੋ, ਆਈਸਕ੍ਰੀਮ ਜਾਂ ਕੁਲਫੀ ਖਾਵਾਂਗੇ।
ਚੱਲਿਆ।
ਨਵੀ ਆਈਸਕ੍ਰੀਮ ਖਾਈ ਜਾਂਦੀ, ਨਵੀ ਦੀ ਮੰਮੀ ਵੀ ਖਾਂਦੀ ਹੈ ਨਵੀ। ਹੁਣ ਅਸੀਂ ਚੱਲੇ ਆਂ ਘਰੇ, ਘਰ ਨੂੰ ਵਾਪਸ। ਸੱਚ ਕੋਨਿਆਂ ਨੇ ਵੀ ਰੁਕਣਾ ਥੋੜਾ ਜਿਹਾ ਕੰਮ ਉੱਥੇ ਵੀ ਸਾਨੂੰ।
ਨਵੀਂ ਉੱਪਰ ਨਾ ਡਿੱਗ ਲਈ ਪੁੱਤ। ਹੈ, ਹੋਰ ਲੈਣੀ ਹੈ? ਲੈ ਲੈ, ਲੈਣੀ ਹੈ। ਇਹ ਨਹੀਂ ਹੈਗਾ।
ਗਾਂ ਤਾਂ ਨਹੀਂ ਸੀਗਾ ਕਿਤੇ?
ਉਹ ਸੇ ਜੱਸੀ ਉਹ
ਹਾਂ, ਗਾਂ ਹੈ।
ਇਹ ਹੀ ਰਾਤ ਹਨਾ।
ਹਾਂ, ਉਹ ਸੀਗਾ।
ਦੇਖ।
ਹਾਂ, ਇਹ ਹੈ।
ਲਾੜ।
ਹੂੰ।
ਇਹ ਹਾਂ।
ਆਹ ਵਾਲਾ ਸ਼ੋਰੂਮ ਜਿੱਥੋਂ ਨਵੀ ਦੇ ਕੱਪੜੇ ਲੈ ਕੇ ਗਏ ਸੀ ਅਸੀਂ। ਸੀਗੇ ਅਸੀਂ ਬਠਿੰਡਿਓਂ ਘਰੇ ਤੇ ਇੱਧਰ ਤਾਂ ਆਉਂਦੀ ਨਹੀਂ। ਤੇ ਸਮਾਨ ਜਿਹੜਾ ਮੈਂ ਲੈ ਕੇ ਆਈ ਆ ਬਾਅਦ ਚ ਦਿਖਾਉਣੀ ਹੈਗੀ। ਪਹਿਲਾਂ ਮੈਂ ਬਣਾਉਂਗੀ ਚਾਹ ਤੇ ਨਵੀ ਨੇ ਟਰੈਕ ਸੂਟ ਪਾ ਕੇ ਦੇਖਿਆ, ਦਿਖਾਉਣੀ। ਆਹ ਦੇਖੋ, ਆਹ ਨਵੀ ਦਾ ਟਰੈਕ ਸੂਟ ਹੈਗਾ ਲਿਆਂਦਾ, ਇਹ ਬਦਲ ਕੇ ਲਿਆਂਦਾ ਹੈਗਾ ਨਾਈਟ ਸੂਟ ਸੱਚ, ਹੈਨਾ। ਤੇ ਆਹ ਨਵੀ ਦੀਆਂ ਚੱਪਲਾਂ ਲਿਆਂਦੀਆਂ ਹੈਗੀਆਂ, ਆਹ ਵਾਲੀਆਂ। ਇਹ ਬਦਲ ਕੇ ਲੈ ਕੇ ਆਂਦਾ, ਪਹਿਲਾਂ ਵਾਲਾ ਛੋਟਾ ਸੀਗਾ। ਤੇ ਆਹ ਵਾਲਾ ਸਮਾਨ ਮੈਂ ਬਾਅਦ ਚ ਦਿਖਾਉਣੀ ਆ ਤੁਹਾਨੂੰ ਜਿਹੜਾ ਲੈ ਕੇ ਆਈ ਹਾਂ ਮੈਂ। ਤੇ ਮਾੜਾ ਮੋਟਾ ਫਰੂਟ ਜਿਹਾ ਲੈ ਕੇ ਆਏ ਹੈਗੇ। ਇਹਦੇ ਵਿੱਚ ਸੇਬ ਆ ਸ਼ਾਇਦ, ਹਾਂ ਮੈਂ ਦੇਖੀ ਨੀ ਗੀ।
ਹਾਂਜੀ, ਆਹ ਵਾਲੀਆਂ ਗੱਦੀਆਂ ਲਿਆਂਦੀਆਂ ਡਰਾਇੰਗ ਰੂਮ ਦੀਆਂ। ਤੇ ਆਹ ਹੈਗੀਆਂ ਨਵੀ ਦੇ ਬੈੱਡ ਦੀਆਂ, ਮਤਲਬ ਸੋਫਾ ਜਿਹੜਾ ਬਣਾਇਆ ਹੋਇਆ ਹੈਗਾ, ਦੋ ਦੋ ਹੀ ਰੱਖੀਆਂ ਜਾਣਗੀਆਂ ਇਹਦੇ ਤੇ। ਆਹ ਵਾਲੀਆਂ, ਆਹ ਦੋ ਕਲਰਾਂ ਦੀਆਂ। ਆਹ ਹੈਗੇ ਆ ਨਵੀ ਦੇ ਬੂਟ।
ਲਿਆ ਤੈਨੂੰ ਇਹ
ਨਵੀ ਲਿਆ ਦੇ। ਨਵੀ ਦੇ ਜਨਮ ਦਿਨ ਦਾ ਕਰਕੇ ਲਿਆ ਕੇ ਦਿੱਤੇ ਹੈਗੇ। ਆਹ ਦੇਖ, ਇੱਕ ਇਹਦੇ ਚ ਆ ਲਿਆਈ ਹੈ ਰਕਾਬੀ, ਇਹ ਵਾਈਟ ਕਰੀਮ
ਆ ਕੀੜੀਆਂ ਇਹ ਜਿਹੜੀਆਂ ਉਹਨਾਂ ਦੀਆਂ ਲੱਗੀਆਂ।
ਦਿਖਾਉਣ ਤੇ ਇੱਕ ਮਿੰਟ। ਤੇ ਆਹ ਹੈਗਾ ਤੌਲੀਆ। ਆਹ ਹੈਗੀ ਹੈ ਦੀਵਾਨ ਦੀ ਤੇ ਸੋਫੇ ਦੀ ਚਾਦਰ। ਆਹ ਹੈਗੀ ਹੈ ਬੈੱਡ ਦੀ ਚਾਦਰ, ਕੱਪੜਾ ਬਹੁਤ ਸੋਹਣਾ ਇਹਦਾ। ਤੇ ਆਹ ਵੀ ਤੌਲੀਆ ਹੈਗਾ। ਆਹ ਹੈਗੇ ਹੈਗੇ ਬਾਥਰੂਮ ਵਾਲੇ ਤੌਲੀਏ, ਹੱਥ ਹੁੱਥ ਪੂੰਝਣ ਵਾਸਤੇ ਦੋ। ਤੇ ਆਹ ਹੈਗੀ ਆ ਸਾਡੇ ਵਾਲੇ ਬੈੱਡ ਦੀ ਚਾਦਰ, ਇਹ ਵੀ। ਆਹ ਵਾਲੀ। ਆਹ ਸਮਾਨ ਲਿਆਂਦਾ ਬਸ ਅਸੀਂ। ਹੁਣ ਮੈਂ ਪਕੇਰਾਂ ਗੱਦੀਆਂ ਦੇ ਕਵਰ ਚੜਾ ਕੇ ਡਰਾਇੰਗ ਰੂਮ ਚ ਲਾ ਕੇ ਦੇਖਦੀ ਹੈਗੀ। ਤੇ ਦੇਖੋ ਆਹ ਤੌਲੀਆ ਹੈਗਾ, ਬਹੁਤ ਸੋਹਣਾ ਹੈਗਾ ਤੇ ਨਾਲੇ ਪੂਰਾ ਉਹ ਹੈਗਾ, ਵੱਡਾ ਹੈਗਾ, ਲੰਮਾ ਚੌੜਾ, ਬਹੁਤ ਸੋਹਣਾ ਹੈਗਾ। ਤੇ ਇਹਦਾ ਕਲਰ ਵੀ ਬਹੁਤ ਸੋਹਣਾ ਹੈਗਾ, ਇੱਧਰੋਂ ਪਲੇਨ ਹੈ, ਕੱਪੜਾ ਬਹੁਤ ਸੋਹਣਾ ਹੈਗਾ। ਆਹ ਦੇਖੋ, ਬਹੁਤ ਵੱਡੇ ਵੱਡੇ ਆ ਤੌਲੀਏ ਇਹ, ਤੇ ਕਲਰ ਵੀ ਇਹਨਾਂ ਦਾ ਬਹੁਤ ਸੋਹਣਾ ਗਾ। ਤੇ ਬਾਕੀ ਐ ਨਹੀਂ ਹੈਗਾ ਗਾ, ਸਟਾਫ ਇਹਦਾ ਬਹੁਤ ਵਧੀਆ ਹੈਗਾ। ਆਹ ਦੇਖੋ, ਆਹ ਚਾਦਰ ਦਾ ਵੀ ਕੱਪੜਾ ਬਹੁਤ ਜ਼ਿਆਦਾ ਸੋਹਣਾ ਗਾ। ਦੂਜੀਆਂ ਮੈਂ ਵਿਛਾਤੀਆਂ, ਮੈਂ ਕੱਲ੍ਹ ਨੂੰ ਦਿਖਾਉਂਗੀ। ਤੇ ਇਹ ਵਾਲੀ ਮੈਂ ਸਾਂਭ ਕੇ ਰੱਖ ਦੂੰਗੀ ਨਵੀਂ ਚਾਦਰ ਇੱਕ। ਹਾਂਜੀ, ਹੁਣ ਮੈਂ ਨਾ ਗ੍ਰੇਸੀ ਨੂੰ ਨਵਾਉਂਗੀ, ਬਾਕੀ ਹਜੇ ਮੇਰੇ ਸਾਰੇ ਕੰਮ ਪਏ ਹੈਗੇ। ਤੇ ਅੱਜ ਤਾਂ ਥੱਕਿਆ ਥੱਕਿਆ ਜਿਹਾ ਮਹਿਸੂਸ ਹੋਈ ਜਾਂਦਾ ਮੈਨੂੰ। ਹਾਂਜੀ, ਹੁਣ ਆਪਾਂ ਵੀਡੀਓ ਦੀ ਕਰਾਂਗੇ ਸਮਾਪਤੀ ਤੇ ਮਿਲਦੇ ਹਾਂ ਇੱਕ ਨਵੀਂ ਹੋਰ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ।